ਕੁੜੀ ਨੂੰ ਕਿੱਥੇ ਰੱਖੋਗੇ ਦੱਸੋ? ਉੱਪਰ ਰੱਖੋਗੇ, ਥੱਲੇ, ਕਿੱਥੇ?
ਮੈਂ ਨਹੀਂ ਰੱਖ ਸਕਦਾ ਜੀ।
ਤੇ ਅੱਜ ਵੀ ਸ਼ਾਂਤੀ ਨਾਲ ਬੈਠੇ ਨੇ ਹਰੀ ਪੰਚਾਇਤ, ਉਦੋਂ ਵੀ ਸ਼ਾਂਤੀ ਨਾਲ ਬਹਿ ਕੇ ਗੱਲ ਕਰ ਲਾਂਗੇ। ਜਿਹੜਾ ਸਮਾਂ ਲੈਣਾ, ਚਾਹੇ ਦੋ ਦਿਨ ਦਾ ਸਮਾਂ ਲੈ ਲਓ, ਚਾਹੇ ਤਿੰਨ ਦਿਨ ਦਾ ਸਮਾਂ ਲੈ ਲਓ।
ਸਰ, ਗੁੜੀਆ ਨੂੰ ਹੁਣ ਅੱਜ ਕਿੱਥੇ ਰੱਖ ਰਹੇ ਨੇ, ਇਹ ਇਹ ਕਲੀਅਰ ਕਰਿਓ।
ਨਹੀਂ, ਤੁਸੀਂ ਤੁਸੀਂ ਇਹ ਕਹਿ ਰਹੇ ਤੁਸੀਂ ਇੱਥੇ ਰਹਿ ਰਹੇ ਹੋ, ਤੁਸੀਂ ਕੁੜੀ ਨੂੰ ਕਿੱਥੇ ਰੱਖੋਗੇ ਦੱਸੋ? ਉੱਪਰ ਰੱਖੋਗੇ, ਥੱਲੇ, ਕਿੱਥੇ?
ਮੈਂ ਨਹੀਂ ਰੱਖ ਸਕਦਾ ਜੀ।
ਮੈਂ ਸਮਝਾਈ ਜਾਂਦਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ। ਵਸਾਵਾਂਗੇ, ਇੱਥੇ ਵਸਾਵਾਂਗੇ। ਹੁਣ ਗੱਦੇ ਲਿਆਉਣ ਲੱਗੇ ਇੱਥੇ ਇੱਥੇ ਹੀ ਆਸਣ ਲਾਵਾਂਗੇ। ਤੂੰ ਹੰਬਲੀ ਨਾਲ ਜਿਹੜਾ ਕੋਈ ਸੱਦਣਾ ਹੋਰ ਸੱਦ ਲੈ ਜਿਹਨੂੰ ਸੱਦਣਾ। ਕੁੜੀ ਇੱਥੇ ਹੀ ਬਸੂ, ਕੋਰਟ ਦੇ ਆਰਡਰ ਨੇ, ਕੋਈ ਚੈਲੰਜ ਨਹੀਂ ਕਰ ਸਕਦਾ ਉਹਨੂੰ।
ਭਰਾ ਲੱਗਦਾ ਇਹ ਕੌਣ ਮੁੰਡੇ ਦਾ ਭਰਾ ਹੈ?
ਭਰਾ ਕਾਹਨੂੰ ਆ, ਸ਼ਰੀਕ ਆ ਜੀ।
ਉਹੀ ਲਾਈ
ਇਹ ਸ਼ਰੀਕਾਂ ਦੀਆਂ ਉਂਗਲਾਂ ਲੱਗੀਆਂ ਹੋਈਆਂ ਨੇ।
ਜੇ ਤਾਂ ਇਹਨਾਂ 'ਚ ਜ਼ਰੂਰਤ ਹੋਈ ਮਾਰਨ ਦੀ, ਜਿਵੇਂ ਇਹ ਕਹਿੰਦੇ ਕੁਝ ਖਾ ਕੇ ਮਰ ਜੂ, ਆ ਕਰ ਦੂ, ਮੈਂ ਕਹਿਣਾ ਵੀ ਮੈਂ ਦਸ ਦਿਨ ਦਾ ਟਾਈਮ ਦਿੰਦਾ ਕੁੜੀ ਨੂੰ, ਕਰ ਦੇਣ ਜਿਹੜਾ ਕੁਝ ਕਰਦੇ ਆ। ਨਹੀਂ ਕੁੜੀ ਦੀ ਜ਼ਿੰਮੇ- ਦੀ ਕੁੜੀ ਦੀ
ਯਾਰ ਮਾਰ ਦੇਣ, ਸਾਡੀ ਕੁੜੀ ਨੂੰ ਚੱਕ ਕੇ ਲੈ ਜਾਂਗੇ।
ਹੈ ਕੀ ਯਾਰ, ਕਿੱਧਰ ਨੂੰ ਦੁਨੀਆ ਜਾ ਰਹੀ ਹੈ?
ਦੋਵੇਂ ਪਾਸਿਓਂ ਆ ਜਿਹੜਾ ਚਾਹੁੰਦਾ ਤੂੰ ਨਾ।
ਕਿਵੇਂ ਜੀ?
ਜਿੰਦਰੀ ਨੌਕਰੀ
ਤੂੰ ਨੌਕਰੀ ਕਾਹਤੋਂ ਛੁਡਵਾਉਣਾ ਹੈ?
ਮੈਂ ਦੋਨਾਂ ਨੂੰ ਘਰ 'ਚ ਰੱਖੂੰਗਾ ਜੀ। ਹੁਣ ਜਦੋਂ ਸਾਡਾ ਆਪਸ ਵਿੱਚ ਫਰਕ ਸੀ ਪਹਿਲਾਂ ਹੁਣ ਤੇ
ਹਾਂ ਵੀ ਫਰਕ ਛੇਤੀ ਦੂਰ ਕਰਨਾ ਚਾਹੁੰਦਾ ਹੈ?
ਸਾਹਮਣੇ ਰਹੂ ਸਾਡੇ ਪਰਿਵਾਰ ਦੇ।
ਸਾਹਮਣੇ ਚਾਰ ਵਜੇ ਆ ਜਾਇਆ ਕਰੂ, ਅੱਠ ਵਜੇ ਜਾਇਆ ਕਰੂ।
ਨਹੀਂ ਬਾਬੇ।
ਬਾਰਾਂ ਘੰਟਿਆਂ ਚ ਸੋਲਾਂ ਘੰਟੇ ਤੇਰੇ ਲਈ ਹੈ।
ਜਿਹਦਾ ਮੈਂ ਮਾਰ
ਅੱਠ ਘੰਟੇ ਡਿਊਟੀ ਪਈ, ਅੱਠ ਘੰਟੇ ਡਿਊਟੀ ਹੈ। ਘੰਟ ਹਾਂਜੀ।
ਛੇ ਘੰਟੇ ਜੀ।
ਕਹੇ ਤੋਂ
ਐ ਕਰ, ਛੁਡਾ ਦਿੰਦੇ ਨੂੰ ਨੌਕਰੀ, ਇੱਥੇ ਤੇਰੀ ਲਿਖਤ ਕਰਾਂਗੇ, ਚੜੇ ਮਹੀਨੇ ਨੂੰ ਚੌਦਾਂ ਹਜ਼ਾਰ ਦੇ ਦਿਆ ਕਰੂ।
ਜਦੋਂ ਉਹਨੂੰ ਕਿਹਾ ਵੀ ਕੁੜੀ ਨੂੰ ਰੱਖਣ ਨੂੰ ਇਹੀ ਤਿਆਰ ਆ, ਚਲੋ ਗੱਲ ਹੀ ਖਤਮ ਹੋ ਗਈ ਹੈ।
ਨਹੀਂ,
ਬਾਬਾ ਜੀ, ਬਾਬਾ, ਆਪਾਂ ਇਹਨਾਂ ਨਾਲ ਸਹਿਮਤ ਆ, ਝੋਲੀ ਆ ਸੰਗਤ ਮੂਹਰੇ, ਇਹਨਾਂ ਦੀ ਗੱਲ ਤੇ ਫੁੱਲ ਚਾੜਦਾ। ਭੈਣ ਦੀ ਮੈਂ ਸਵੇਰੇ ਨੌਕਰੀ ਛਡਾ ਦਿੰਦਾ, ਇਹਨਾਂ ਨੂੰ ਕਹੋ ਵੀ ਜਿਹੜੀ ਉਹ ਦੂਜੀ ਵਿਆਹੀ ਆ ਉਹਨੂੰ ਅੱਜ ਛੱਡਦਾ ਫਿਰ ਇਹ।
ਚੱਕ ਹੋਰ ਚੱਲ।
ਇਹ ਵੀ ਗੱਲ ਸਹੀ ਗੱਲ।
ਇੱਥੇ ਇੱਥੇ ਕਰੋ ਗੱਲ। ਛੱਡਦਾ ਉਹਨੂੰ।
ਬਿਲਕੁਲ ਸਹੀ ਗੱਲ।
ਉਹ ਵੀ ਧੀ ਹੈ।
ਇੱਕ ਇੱਕ ਮਿੰਟ,
ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਇਹਦੇ ਇਹਨੇ ਤਿੰਨ
ਤਿੰਨ ਛੱਡੀਆਂ, ਇਹ ਲੈ ਕੇ ਆਉਣਗੇ।
ਛੱਡੀਆਂ ਇਹਨਾਂ ਨੇ। ਲਿਆਓ, ਉਹਨਾਂ ਉਹਨਾਂ ਨੂੰ ਕੱਲ ਨੂੰ ਮੇਰੇ ਬਾਰ ਤੇ ਲਿਆ।
ਨਹੀਂ, ਮੈਂ ਤੂੰ ਮੇਰਾ ਸ਼ਰੀਕ ਆ ਵੀਰੇ, ਵੀਰ ਬਣ ਕੇ ਰਹਿ। ਤੂੰ ਮੇਰੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਾ ਕਰ। ਤੂੰ ਮੇਰਾ ਤੂੰ ਮੇਰਾ ਭਰਾ, ਤੈਨੂੰ ਮੈਂ ਤੂੰ ਦਿਓਰ ਆ, ਤੂੰ ਦਿਓਰ ਆ, ਤੂੰ ਦਿਓਰ ਆ, ਪਰ ਮੈਂ ਤੈਨੂੰ ਭਾਈ ਮੰਨਦੀ ਆ, ਘਰ ਮੈਂ ਵਸਾਉਣਾ।
ਠੀਕ ਹੈ, ਤੁਸੀਂ ਵੀ
ਥੋੜੀ ਸ਼ਰਤ ਆਪਾਂ ਹੁਣੀ ਉਹਨੂੰ ਕੁੜੀ ਨੂੰ ਕਹਿ ਦਿੰਦੇ ਆ ਵੀ ਕੁੜੀ ਸਵੇਰੇ ਤੋਂ ਤੂੰ ਇੱਥੇ ਘਰੇ ਰਹਿਣਾ, ਜਿੱਥੇ ਕਹਿਣਗੇ ਆਉਣ ਜਾਣ ਨੂੰ ਉੱਥੇ ਆਊ ਜਾਊ।
ਸਹੀ ਹੈ, ਨਹੀਂ ਸਹੀ।
ਮੋਬਾਈਲ ਰੱਖਣ ਨੂੰ ਕਹਿਣਗੇ ਤਾਂ ਰੱਖੂਗੀ, ਨਹੀਂ ਰੱਖਣ ਨੂੰ ਕਹੂਗੀ ਤਾਂ ਨਹੀਂ, ਪਰ ਜਮਾ ਫਿਰ ਅਸਲੇ ਦੀ ਹੱਕਦਾਰ ਘਰ ਵਾਲੀ ਬਣ ਕੇ ਰਹੇ। ਫਿਰ ਜਿਹੜੀ ਉਹ ਦੂਜੀ ਆ ਉਹ ਘਰ ਵਾਲੀ ਨੂੰ ਸਾਈਡ ਤੇ ਕਰ ਦੇ।
ਤੁਸੀਂ ਜਿਹੜੀਆਂ ਤਿੰਨ ਛੱਡੀਆਂ ਉਹ ਰੱਖੋਗੇ?
ਉਹਨਾਂ ਨੂੰ ਤੂੰ ਸਾਡੇ ਸਵੇਰੇ ਬਾਹਰ ਤੇ ਲਿਆ, ਦੇਖ ਜਵਾਨ ਆ, ਜਵਾਨ ਆ, ਜਵਾਨ ਆ, ਗੱਲ ਆ ਤੂੰ ਸਵੇਰੇ ਜੇ ਤੇਰੇ ਕਹੇ ਤੇ ਉਹ ਸਾਡੇ ਬਾਹਰ ਚ ਆ ਗਈਆਂ, ਤੂੰ ਜਿਹੜਾ ਫੈਸਲਾ ਕਰਾਏਂਗਾ ਮੈਂ ਉਹੀ ਕਰ ਲੂੰ। ਤੂੰ ਜਿਹੜਾ ਫੈਸਲਾ ਕਰਤਾ ਉਹੀ ਕਰ ਲੂੰ ਮੈਂ। ਜਾਂ ਤੂੰ ਉਹਨਾਂ ਨੂੰ ਮੇਰੇ ਬਾਰ ਤੇ ਲਿਆ ਮੰਨ ਕੇ ਸਾਰੇ ਪਾਸੇ ਫੈਸਲੇ ਤਿਆਰ ਆ।
ਚੱਲ
ਤੂੰ ਤਿੰਨ ਕਹੇਂਗਾ, ਤੂੰ ਪੰਜ ਲਿਆ ਚਾਹੇ, ਸਾਨੂੰ ਕੀ ਆ।
ਸਹੀ ਆ।
ਬਾਬਾ ਜੀ, ਖੁਦਾ ਨਾ ਖਾਸਤਾ ਕੱਲ ਕਲਾਂ ਕੋਈ ਰਫੜ ਪੈਂਦਾ, ਉਧਰੋਂ ਨੌਕਰੀ ਤੋਂ ਵੀ ਗਈ ਕੁੜੀ।
ਆਏ ਵੀਰੇ ਲਫੜੇ ਇਹਦੇ ਵੀ ਪੈ ਸਕਦਾ ਕੋਈ ਵੀ, ਇਹਦੇ ਵੀ ਬਿਪਤਾ ਹੋ
ਵੀਰੇ ਮੈਂ ਮੈਂ ਵੀ ਉਹੀ ਗੱਲ ਕਹਿ ਰਿਹਾ।
ਨੌਕਰੀ ਤੁਸੀਂ ਛਡਾਉਣੇ ਕਾਹਦੇ ਬਾਅਦ ਤੋਂ, ਮੈਨੂੰ ਇਹ ਨਹੀਂ ਯਾਰ ਸਮਝ ਲੱਗ ਰਹੀ।
ਕਿਸੇ ਪਾਸੇ ਜ਼ਿੰਮੇਵਾਰੀ ਲੈ ਰਹੇ ਨੇ ਦੋ ਤਰ੍ਹਾਂ ਦੀ ਯਾਰ।
ਦੋ ਤਰ੍ਹਾਂ ਦੀ ਸੀ ਜ਼ਿੰਮੇਵਾਰੀ ਲੈ ਰਿਹਾ ਤੂੰ, ਤੀਜੇ ਤੋਂ ਹੀ ਫਾਡਾ ਡਾਈਆਂ ਨੇ।
ਹੈਗਾ ਤੋਤਾ ਤੁਹਾਨੂੰ।
ਇੱਧਰ ਦੇਖ ਆ ਰੇ ਇਹ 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 ਕਲੇਸ਼ ਬੰਦ ਕਰਦਾ।
ਦੋ ਤਾਂ ਤੂੰ।
ਅੱਛਾ, ਨੌਕਰੀ ਵਾਲੀ ਇਹ ਆਪਾਂ ਇੱਕੇ ਗੱਲ ਹੁੰਦੀ ਹੈ ਨੌਕਰੀ ਦੀ, ਆਪਾਂ ਬਾਹਰ ਕੈਨੇਡਾ ਤੱਕ ਕੁੜੀਆਂ ਨੂੰ ਭੇਜ ਦਿੰਦੇ ਹਾਂ ਕੱਲੀਆਂ ਨੂੰ, ਜਿਹਨੂੰ ਆਪਾਂ ਗਮੰਡੀਆਂ ਦੇ ਨਹੀਂ ਜਾਣ ਦਿੰਦੇ।
ਉਹ ਬਰਾਬਰ ਦੀ ਤਾਂ
ਸਮਝ ਲੈ, ਜੇ ਕੋਈ ਨੁਕਸਾ ਦੱਸ ਦੋ ਵੀ ਆਹ ਭਾਈ ਚਰਿੱਤਰ ਹੈ, ਕੋਈ ਗੱਲ ਹੈ।
ਫੇਰ ਵੀ ਲੱਗੂ। ਸਾਡੇ ਸਕੂਲ ਲਾਓ ਜਰਾ, ਸਾਡੇ ਗੂਠੇ ਦਸਤਖਤ ਕਰਾਓ।
ਹੋਰ ਦੱਸੋ ਕੀ ਚਾਹੀਦਾ?
ਜੇ ਕਰਨਾ ਹੈ ਗਲਤ ਹੁੰਦਾ ਨੌਂ ਸਾਲ ਚ ਕਰ ਲੈਂਦੀ, ਨੌਂ ਸਾਲ ਦੀ ਕੱਲੀ ਇਹ ਰਹਿੰਦੀ ਹੈ।
ਆਹਾ ਕਿੱਥੇ ਆ? ਉਰੇ ਹੋ ਮੁੰਡਾ ਕਿੱਥੇ ਆ ਘਰ ਵਾਲਾ? ਉਰੇ ਆ ਇੱਧਰ।
ਸਾਡੀ ਵੀ ਇਹ ਕੁੜੀ ਆ, ਇਹ ਅਸੀਂ ਤਾਂ ਵਸਾਉਣ ਵਾਸਤੇ ਆਏ ਆ, ਅਸੀਂ ਕੋਈ ਧੱਕਾ ਕਰਨ ਵਾਸਤੇ ਨਹੀਂ ਆਏ ਹੈਗੇ।
ਬਿਲਕੁਲ, ਬਿਲਕੁਲ।
ਉਹ ਕਾਨੂੰਨ ਦੇ ਮੁਤਾਬਕ ਅਸੀਂ ਇਹਨਾਂ ਨੂੰ ਵਸਾਉਣ ਵਾਸਤੇ ਵੀ ਆਏ ਆ ਤੇ ਵਸਾਉਣਾ ਚਾਹੀਦਾ ਵੀ ਹੈ।
ਠੀਕ ਹੈ।
ਇਹ ਇੱਥੇ ਰਹੇ, ਉਦੋਂ ਬਾਅਦ ਜੇ ਕੋਈ ਮਸਲਾ ਹੱਲ ਹੁੰਦਾ ਜਿਵੇਂ ਕਹੋਗੇ ਅਸੀਂ ਪੰਚਾਇਤ ਦੁਬਾਰੇ ਫੇਰ ਆ ਜਾਂਗੇ। ਤੇ ਅੱਜ ਵੀ ਸ਼ਾਂਤੀ ਨਾਲ ਬੈਠੇ ਨੇ ਹਰੀ ਪੰਚਾਇਤ, ਉਦੋਂ ਵੀ ਸ਼ਾਂਤੀ ਨਾਲ ਬਹਿ ਕੇ ਗੱਲ ਕਰ ਲਾਂਗੇ। ਜਿਹੜਾ ਸਮਾਂ ਲੈਣਾ ਚਾਹੇ ਦੋ ਦਿਨ ਦਾ ਸਮਾਂ ਲੈ ਲਓ, ਚਾਹੇ ਤਿੰਨ ਦਿਨ ਦਾ ਸਮਾਂ ਲੈ ਲਓ।
ਆਹਾ ਕਿੱਥੇ ਆ? ਉਰੇ ਹੋ ਮੁੰਡਾ ਕਿੱਥੇ ਆ ਘਰ ਵਾਲਾ? ਉਰੇ ਆ ਇੱਧਰ। ਗੱਲ ਹੋਈ ਆ, ਕੋਰਟ ਦੇ ਆਰਡਰ ਆ ਇਹਦੇ ਮੁੰਡੇ ਦੇ, ਤੇਰਾ ਕੀ ਬੋਲਦਾ ਤੇ ਇਧਰੋਂ ਅਕਬਰ ਅਕਬਰ ਖਾਨ ਆ। ਕੋਰਟ ਦੇ ਆਰਡਰ ਜਦੋਂ ਸਾਈਨ ਕੀਤੇ ਆ ਦੇ, ਵਿੱਚ ਲਿਖਿਆ ਵਾ ਨਾ ਵੀ ਆਪਾਂ ਤੇਰਾ ਐਗਰੀਮੈਂਟ ਹੋਇਆ ਹੋਇਆ ਇਹਨਾਂ ਨਾਲ ਹੋਇਆ ਸੀ ਨਾ, ਤਰੀਕ ਨੂੰ ਹੋਇਆ ਸੀ ਚੌਵੀ ਗਿਆਰਾਂ ਦੋ ਹਜ਼ਾਰ ਇੱਕੀ ਨੂੰ, ਤੂੰ ਵਾਪਸ ਲੈ ਕੇ ਜਾਏਗਾ।
ਹਾਂਜੀ,
ਐਸ ਪਰ ਇਹ ਡਾਕੂਮੈਂਟ ਦੇ ਹਿਸਾਬ ਨਾਲ ਕੁੜੀ ਦਾ ਰਾਈਟ ਬਣਦਾ ਕਿ ਕੁੜੀ ਇੱਥੇ ਰਹੇ।
ਠੀਕ ਹੈ।
ਠੀਕ ਹੈ। ਉਹ ਜਿਹੜਾ ਆਪਾਂ ਦੱਸਿਆ ਵੀ ਚਲੋ ਤੁਹਾਡੀ ਨਹੀਂ ਬਣਦੀ ਸੀ, ਦੋ ਤੇ ਚਾਰ ਵਾਲੀ ਤੁਹਾਡਾ ਚੱਲਿਆ ਕੰਮ, ਹੁਣ ਤੁਸੀਂ ਕਹਿੰਦੇ ਨਹੀਂ ਬਣਨੀ, ਕੋਈ ਦਿੱਕਤ ਨਹੀਂ, ਉਹ ਬਾਅਦ ਦੀਆਂ ਗੱਲਾਂ ਗੀਆਂ। ਤੁਸੀਂ ਕੇਰਾ ਇਹਨਾਂ ਨੂੰ ਜਿਹੜਾ ਹੁਣ ਇਹਨਾਂ ਦੇ ਹਿਸਾਬ ਨਾਲ ਤੁਸੀਂ ਕੇਰਾ ਇਹਨਾਂ ਨੂੰ ਰੱਖੋ ਇੱਥੇ ਕੋਰਟ ਦੇ ਆਰਡਰ ਦੇ ਹਿਸਾਬ ਨਾਲ, ਠੀਕ ਹੈ। ਤੋਂ ਆਪਾਂ ਇਹਨਾਂ ਨੂੰ ਦੋ ਚਾਰ ਦਿਨ ਦਾ ਸਮਾਂ ਲੈ ਲੈਂਦੇ ਹਾਂ, ਤਾਂ ਆਪਾਂ ਇਹਨੂੰ ਦੁਬਾਰੇ ਬੁਲਾ ਲਾਂਗੇ, ਜਿਵੇਂ ਗੱਲ ਜਿੱਧਰ ਨੂੰ ਨਿਬੜਦੀ ਹੋਈ, ਠੀਕ ਹੈ ਡਾਕਟਰ ਸਾਹਿਬ, ਉਧਰ ਨੂੰ ਆਪਾਂ ਨਿਬੇੜ ਗੱਲ ਕੋਰਟ ਦੀ ਡਾਇਰੈਕਸ਼ਨ ਦੇ ਹਿਸਾਬ ਨਾਲ ਆਪਾਂ ਉਧਰ ਨੂੰ ਨਿਬੇੜ ਦਾਂਗੇ, ਠੀਕ ਹੈ।
ਉਹ ਆਪਾਂ ਚੈਲੰਜ ਨਹੀਂ।
ਹਾਂ।
ਉਹ ਉਵੇਂ ਆਪਾਂ ਚੈਲੰਜ ਨਹੀਂ ਕਰਦੇ ਹੈਗੇ ਵੀ ਜੇ ਕੋਈ ਕੋਈ ਖਾ ਪੀ ਲਿਆ, ਜਿਵੇਂ ਹੁਣ ਸਹੁਰਾ ਸਾਹਿਬ ਮੇਰੇ ਪਹਿਲਾਂ ਹੀ ਕਹਿੰਦੇ ਰਹੇ ਹੈਗੇ ਮੜੇ ਗੱਲ ਚ ਤੂੰ ਰੱਸੀ ਪਾ ਸੀ।
ਉਹ ਵਿਚਾਲੇ ਦੋਨੇ ਪੰਚਾਇਤਾਂ ਬੈਠੀਆਂ ਜੀ, ਉਹਨਾਂ ਦੀ ਛੋਟੀ ਲੈ ਲਓ, ਦੋਨੇ ਪੰਚਾਇਤਾਂ ਦੀ ਛੋਟੀ ਲੈ ਲਓ।
ਹਾਂ, ਇਹ ਚੀਜ਼ ਜਾਇਜ਼ ਜਾਇਜ਼ ਆ।
ਹਾਂਜੀ ਹਾਂ, ਬਿਲਕੁਲ। ਆਪਾਂ
ਜੇ ਹੁਣ ਮੰਨ ਲਓ ਇਹ ਕੋਈ ਖਾ ਪੀ ਗਈ ਹੈਗੀ, ਮੈਂ ਜ਼ਿੰਮੇਵਾਰ ਇਹਦਾ ਕੌਣ ਹੈ?
ਹਾਂ, ਉਹ ਉਹ ਖੁਦ ਹੀ ਖੁਦ ਜ਼ਿੰਮੇਵਾਰ ਹੈ ਸਰ, ਪੰਚਾਇਤਾਂ ਤੋਂ ਬੈਠੇ ਰਿਸਪੌਂਸੀਬਲ।
ਆ ਜਾਓ ਬੱਲੀ, ਤੁਸੀਂ ਆ ਆ ਜਾਓ, ਆ ਜਾਓ, ਤੁਸੀਂ ਆ ਜਾਓ, ਉਹਨਾਂ ਦੇ ਪਿੱਛੇ ਹੋ ਜਾਓ। ਆ ਤੁਸੀਂ ਦੱਸੋ, ਤੁਸੀਂ ਇੱਥੇ ਰਹਿ ਰਹੇ ਹੋ ਵੀ ਦੱਸ ਵੀ।
ਜੇ ਹੁਣ ਮੈਂ ਮੰਨ ਲਓ ਤੁਸੀਂ ਚਲੇ ਗਏ ਸਾਰੇ ਜਾਣੇ, ਇਹਨਾਂ ਨੇ ਤਾਂ ਮੁੜ ਕੇ ਮਾੜਾ ਮੋਟਾ ਝਰੀਟਾ ਮਾਰ ਕੇ ਗਿਆ, ਜਿਵੇਂ ਹੁਣ ਸਹੁਰੇ ਨੇ ਪਹਿਲਾਂ ਹੀ ਮੈਨੂੰ ਇਹਨੇ ਕਹਿਤਾ ਸੀਗਾ ਕਿ ਮਾੜਾ ਜਿਹਾ ਗਲ 'ਚ ਰੱਸੀ ਪਾ, ਮੈਂ ਇਹਨਾਂ ਦੀਆਂ ਕੋਲੀਆਂ ਬਗਾ ਲੂੰ। ਹੁਣ ਮਾੜਾ ਜਿਹਾ ਇਹਨਾਂ ਦੇ ਤੁਸੀਂ ਪਾਸੇ ਚਲੇ ਗਏ, ਇਹਨਾਂ ਕਹਿੰਦਾ ਮੈਂ ਤਾਂ ਕੁੱਟਣ ਪੈ ਗਏ।
ਉਹ ਅਸੀਂ ਰਿਸਪੌਂਸੀਬਲ ਹਾਂ ਸਰ, ਇਹਦੇ ਹਰ ਪੱਖ ਦੇ ਰਿਸਪੌਂਸੀਬਲ ਤਾਂ ਜੇ ਇਹਨਾਂ ਨੇ ਕੋਈ ਪਹਿਲ ਕਰਨਗੇ।
ਮੈਂ ਆਪਦੀ ਖੁਦ ਜ਼ਿੰਮੇਵਾਰ।
ਦੋਨੇ ਪੰਚਾਇਤਾਂ ਦਾ ਜਿਹੜਾ ਹੈਗਾ,
ਬਿਲਕੁਲ ਬਿਲਕੁਲ।
ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਪਹਿਲਾਂ ਪਿੰਡ ਦੀ ਪੰਚਾਇਤ ਜ਼ਿੰਮੇਵਾਰ ਹੋਵੇ ਵੀ ਕਈ ਵਾਰੀ ਕੋਈ ਦੋਨਾਂ ਦੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ, ਤਾਂ ਇਹ ਮੌਕੇ ਤੇ ਪਹੁੰਚਣ ਇੱਥੇ, ਇਹਨਾਂ ਦਾ ਨਿਬੇੜਾ ਸਮਝੌਤਾ ਜੋ ਵੀ ਆ ਵਿੱਚ ਵਿਚਾਲੇ ਹੋ ਕੇ ਵੀ ਲੜਾਈ ਨੂੰ ਵਧਣੀ ਨਾ
ਤੈਂ ਵੀ ਭਾਈ ਸਰਪੰਚ ਨੂੰ ਫੋਨ ਕਰਨੇ ਸਾਹਿਬ ਨੂੰ ਮੌਕੇ ਤੇ।
ਇਹਦਾ ਫੋਨ ਲੈ ਲੈ ਭਾਈ।
ਲੜਾਈ ਨੂੰ ਕੋਈ ਵਧਣੀ ਨਾ ਦਿੱਤਾ ਜਾਵੇ।
ਤੂੰ ਦੱਸੇ ਨਾ ਚਾਰ ਦਿਨਾਂ ਬਾਅਦ ਕਹੇ ਆਏ ਹੋ ਗਿਆ।
ਇਹ ਦੇਖੋ ਜੀ, ਇਹ ਨਾ ਹੋਵੇ ਵੀ ਹੁਣ ਇਹਨਾਂ ਦੀ ਦੂਸਰੀ ਪਤਨੀ ਆ ਹਨਾ, ਉਹ ਕੋਈ ਮੇਰੇ ਤੇ ਵਾਧਾ ਨਾ ਕਰਨ ਕਿਸੇ ਉਹ ਇਹਨਾਂ ਦੀ ਜ਼ਿੰਮੇਵਾਰੀ,
ਉਹ ਇਹ ਸਮਝਾਊਗਾ,
ਉਹ ਇਹਦੇ ਪਰਿਵਾਰ ਦੀ ਜ਼ਿੰਮੇਵਾਰੀ ਇਹਦੀ ਆਪਦੀ ਹੈ।
ਉਹ ਤੁਹਾਡੀ ਦੇਖੋ ਘਰ ਦੀ ਕੋਈ
ਉਹ ਭਾਈ ਤੁਸੀਂ ਤੁਹਾਡੇ ਕੋਲ ਫੋਨ ਤਾਂ ਹੈਗਾ, ਤੁਸੀਂ ਫੋਨ ਵੀ ਆ ਕਾਹਦੇ ਵਾਸਤੇ ਨੇ ਸਰਦਾਰ ਸਾਹਿਬ? ਇਸੇ ਵਾਸਤੇ ਨੇ, ਇਹਨਾਂ ਦੀ ਡਿਊਟੀ ਬਣਦੀ ਹੈਗੀ ਆ।
ਐਸਐਚਓ ਸਾਹਿਬ ਨੂੰ ਮਾਰਿਓ, ਸਰਪੰਚ ਨੂੰ ਮਾਰਿਓ ਮੌਕੇ ਦੇ ਨੂੰ।
ਚਲੋ ਠੀਕ ਹੈ ਜੀ,
ਸਰਪੰਚ ਮੌਕੇ ਦਾ ਨੰਬਰ ਲੈ ਲਓ ਸਰਪੰਚ ਸਾਹਿਬ ਦਾ।
ਸਰ, ਗੁੜੀਆ ਨੂੰ ਹੁਣ ਅੱਜ ਕਿੱਥੇ ਰੱਖ ਰਹੇ ਨੇ, ਇਹ ਇਹ ਕਲੀਅਰ ਕਰਿਓ।
ਨਹੀਂ, ਤੁਸੀਂ ਦੱਸੋ, ਇਹ ਕੋਰਟ ਦੇ ਹਿਸਾਬ ਦੇਖੋ, ਕੋਰਟ ਦੇ ਤੁਸੀਂ ਆਰਡਰ ਲੈ ਕੇ ਆਏ, ਕੋਰਟ ਦੇ ਹਿਸਾਬ ਨਾਲ
ਤੁਸੀਂ ਤੁਸੀਂ ਹਫਤਾ ਦਸ ਦਿਨ ਦਾ ਟਾਈਮ ਮੰਗ ਰਹੇ ਉਹਦੇ ਲਈ ਅੱਜ ਆਪਾਂ ਇਹਨੂੰ ਕੁੜੀਆਂ ਨੂੰ ਅੱਜ ਕਿੱਥੇ ਰੱਖ ਰਹੇ ਹਾਂ?
ਹਫਤਾ ਦਸ ਦਿਨ ਦਾ ਟਾਈਮ। ਕੁੜੀ ਤੁਸੀਂ ਇਹ ਕਹਿੰਦੇ ਤੁਸੀਂ ਇੱਥੇ ਰਹਿ ਰਹੇ, ਤੁਸੀਂ ਕੁੜੀ ਨੂੰ ਕਿੱਥੇ ਰੱਖੋਗੇ ਦੱਸੋ? ਉੱਪਰ ਰੱਖੋ, ਥੱਲੇ ਕਿੱਥੇ?
ਮੈਂ ਨਹੀਂ ਰੱਖ ਸਕਦਾ ਜੀ।
ਤੁਸੀਂ ਪਹਿਲਾਂ ਵੀਡੀਓ 'ਚ ਮੰਨਿਓ ਅੱਧਾ ਘੰਟਾ ਕੇ ਪਹਿਲਾਂ ਵੀ ਮੈਂ ਉੱਪਰ ਇੱਕ ਨੂੰ ਉੱਪਰ ਰੱਖੋ।
ਕਾਰਵਾਈ ਬਣਦੀ ਹੈ ਕਰ ਦੂ, ਮੈਨੂੰ ਕੋਈ ਗੱਲ ਨਹੀਂ, ਮੈਨੂੰ ਮਨਜ਼ੂਰ ਹੈ।
ਅੱਛਾ, ਵੀ ਕਾਰਵਾਈ ਇਹ ਕਰਾ ਲੇਗਾ।
ਪਹਿਲਾਂ ਮੰਨ ਗਿਆ ਸੀ।
ਇਹਦਾ ਡਰਦੇ
ਅਸੀਂ ਤਾਂ ਡਰਦੇ ਤਾਂ ਹੁਣ
ਕੋਈ ਖਾ ਪੀ ਗਈ ਜਾਂ
ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਜੰਮ ਕੇ ਚਾਰ ਸਾਲ ਦੀ ਕੁੜੀ ਕਹਿੰਦਾ ਮੈਂ ਨਹੀਂ ਰੱਖਦਾ ਹੁਣ। ਉਹ ਖੜੀ ਹੈਗੀ, ਡਾਕਟਰ ਨਹੀਂ ਲੱਗੀ ਹੋਈ ਹੈ, ਨਾਲ ਬੱਚੀ ਹੈਗੀ। ਤਸਵੀਰਾਂ ਦੇ ਐਸਐਚਓ ਸਾਹਿਬ ਨੇ ਵੀ ਕਿਹਾ ਵੀ ਆਰਡਰ ਆਏ ਹੋਏ ਨੇ ਭਾਈ ਕੋਰਟ ਦੇ, ਰੱਖ ਸਕਦੇ ਹੋ। ਸਾਹਿਬ ਨੇ ਗੱਲ ਹੈ ਜਿਹੜੀ ਸਹੀ ਕਰੀ ਹੈ ਕਿ ਬਿਲਕੁਲ ਖੜੇ ਨੇ ਸਾਹਮਣੇ।
ਹੋਏ ਪਏ ਨੇ ਕੋਰਟ ਚੋਂ ਲਿਆ
ਕੁੜੀ ਕਿਉਂ ਮਰੂਗੀ ਕੁਛ ਖਾ ਕੇ? ਸਾਰੇ ਪਤਾ ਲੱਗ ਜਾਂਦਾ।
ਰਿਪੋਰਟ ਜਾਂ ਕੁਝ ਹੋਊਗਾ
ਦਸ ਸਾਲਾਂ ਤੋਂ ਕੁਛ ਪਤਾ ਨਹੀਂ।
ਪਹਿਲਾਂ ਕੋਈ ਆਇਆ
ਪਰਚਾ ਜੀ ਦੋਨਾਂ ਨਾ ਦੋਨਾਂ ਦੇ ਪੇਰੈਂਟਸ ਤੇ ਪਊਗਾ, ਮੁੰਡੇ ਤੇ ਪਊਗਾ ਜੀ, ਉਹਦੀ ਵਾਈਫ ਤੇ ਪਊਗਾ, ਵਾਈਫ ਦੇ ਜਿਹੜੇ ਪੇਰੈਂਟਸ ਤੇ ਪਊਗਾ, ਜਿਹੜੇ ਇਹਨਾਂ ਨੇ ਕਰਾਇਆ। ਈਵਨ ਕਿ ਜਿਹੜਾ ਕੋਈ ਇਹਨਾਂ ਦੇ ਵਿਆਹ ਨਿਕਾਹ ਵੇਲੇ ਕੋਈ ਸ਼ਾਮਲ ਸੀ, ਉਹਨਾਂ ਦੇ ਵੀ ਪਊਗਾ ਪਰਚਾ।
ਕਿਹੜੀ ਧਾਰਾ ਤਹਿਤ ਜੀ?
ਆ ਕੇ ਮੈਂ ਸੌਂਕਣ ਰੱਖਣ ਨੂੰ ਤਿਆਰ ਆ।
ਇਹ ਸੀਆਰਪੀਸੀ ਚਾਰ ਸੌ ਚੁਰਾਨਵੇਂ ਹੈ ਜੀ।
ਠੀਕ ਹੈ।
ਐਨਐਸ ਦੀ ਧਾਰਾ ਜਿਹੜੀ ਹੈਗੀ ਆ, ਮੌਜੂਦਾ ਜਿਹੜੀ ਹੈਗੀ ਆ, ਉਹਦੇ ਤਹਿਤ ਪਊਗਾ ਜੀ ਇਹ।
ਕਿੰਨੀ ਸਜ਼ਾ ਜੀ?
ਉਹ 'ਚ ਸੱਤ ਸਾਲ ਦੀ ਸਜ਼ਾ ਹੈ ਜੀ।
ਉਹ ਤਾਂ ਫੇਰ ਵੀ ਰੱਖਣੀ ਪਊ। ਫੇਰ ਵੀ ਰੱਖਣੀ ਪਊ ਜੇ ਅੰਦਰ ਵਾਗੇ।
ਚਾਹੇ ਉਹ ਪਰਚਾ ਹੋਏ ਜੋ ਬੋਲਾ ਵੀ ਇਹਦਾ ਹੱਕ ਦਾ ਗਿਆ ਨਹੀਂ ਕੁੜੀ ਦਾ।
ਹੱਕ ਤਾਂ ਮਿਲੂਗਾ।
ਐ ਕਰੋ ਯਾਰ,
ਇਹਦਾ ਹੱਕ ਬਣਦਾ ਇੱਥੇ।
ਰੱਖੋ ਬਸ ਆਪਾਂ।
ਇਸ ਤਰ੍ਹਾਂ ਦੇ ਹਾਲਾਤ ਦੋਸਤੋ ਬਣੇ ਹੋਏ ਨੇ ਖਾਈ ਪਿੰਡ, ਡਾਕਟਰ ਨਹੀਂ ਲੱਗੀ ਹੋਈ ਹੈ, ਲਵੇ ਇੱਕ ਕੁੜੀ ਹੈ, ਸੋਹਣਾ ਪਰਿਵਾਰ ਹੈ। ਤੁਸੀਂ ਆਪੇ ਕਮੈਂਟ ਕਰਕੇ ਦੱਸਿਓ ਵੀ ਕੀ ਹਾਲਾਤ ਜਿਹੜੇ ਬਣੇ ਹੋਏ ਨੇ ਖਾਈ ਪਿੰਡ ਦੇ ਵਿੱਚ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਹਾਲਾਤ ਇਹ ਕੀ ਨੇ, ਕੀ ਚ ਨੁਕਸ ਹੈ।
ਚਾਹੇ ਉਹ ਪਰਚਾ ਹੋਏ ਜੋ ਬੋਲਾ ਵੀ ਇਹਦਾ ਹੱਕ ਦਾ ਗਿਆ ਨਹੀਂ ਕੁੜੀ ਦਾ।
ਹੱਕ ਤਾਂ ਮਿਲੂਗਾ।
ਐ ਕਰੋ ਯਾਰ, ਤੁਸੀਂ ਕੁਛ ਨਾ ਕਰੋ, ਗੱਦੇ ਜੇ ਮਗਾਓ, ਲਾਉਨੇ ਆਸਣ ਇੱਥੇ।
ਇੱਥੇ ਹੀ ਲਾਓ।
ਹੁਣ ਤੋਂ ਜ਼ਿਲ੍ਹਾ ਮੋਗਾ ਦੇ ਵਿੱਚ ਇਸ ਵਕਤ ਖੜਿਆਂਗੇ।
ਚੰਗਾ ਹੋਇਆ ਤਾਂ ਉਂਗਲਾਂ ਵਾਲਾ ਤੁਸੀਂ ਦੁਬਾਰੇ ਵਿਗਾੜਤਾ। ਨਾਲੇ ਕੱਢਿਆ ਵੱਢਿਆ ਹੈਗਾ। ਅਸੀਂ ਪਿਆਰ ਨਾਲ ਸਮਝਾਈ ਜਾਂਦਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਭਾਈ ਸਾਹਿਬ, ਜਿੱਥੇ ਮਰਜ਼ੀ ਭੱਜ ਲਾ, ਨਹੀਂ ਵਸਾਵਾਂਗੇ, ਇੱਥੇ ਵਸਾਵਾਂਗੇ। ਹੁਣ ਗੱਦੇ ਲਿਆਉਣ ਲੱਗੇ ਇੱਥੇ, ਇੱਥੇ ਹੀ ਆਸਣ ਲਾਵਾਂਗੇ। ਤੂੰ ਹੰਬਲੀ ਨਾਲ ਜਿਹੜਾ ਕੋਈ ਸੱਦਣਾ ਹੋਰ ਸੱਦ ਲੈ ਜਿਹਨੂੰ ਸੱਦਣਾ।
ਜੇ ਚੰਗਾ ਸੀ ਤੂੰ ਇੱਥੇ ਆਪਦੇ ਇੱਥੇ ਰਹਿੰਦਾ ਨਾ, ਸ਼ਰੀਕੇ ਚ ਨਾਨਕੀ ਕਰ ਰਹਿਣਾ।
ਕੁੜੀ ਇੱਥੇ ਹੀ ਬਸੂ, ਕੋਰਟ ਦੇ ਆਰਡਰ ਨੇ, ਕੋਈ ਚੈਲੰਜ ਨਹੀਂ ਕਰ ਸਕਦਾ ਉਹਨੂੰ।
ਭਰਾ ਲੱਗਦਾ ਕੌਣ ਮੁੰਡੇ ਦਾ ਭਰਾ ਹੈ?
ਭਰਾ ਕਾਹਨੂੰ ਆ, ਸ਼ਰੀਕ ਆ ਜੀ ਇਹ, ਸ਼ਰੀਕਾਂ ਦੀਆਂ ਉਂਗਲਾਂ ਲੱਗੀਆਂ ਹੋਈਆਂ ਨੇ।
ਉਹੀ ਕਰੀ ਜਾਂਦੇ ਹੱਕ ਹੀ ਨਹੀਂ ਬਣਦਾ।
ਦੇਖ ਸਕਦੇ ਹੋ ਵੀ ਇੱਕ ਤਾਂ ਦੋਸਤੋ ਦੱਸੋ ਸੋਹਣਾ ਪਰਿਵਾਰ, ਲੜਕੀ ਖੜੀ ਹੈ ਯਾਰ, ਡਾਕਟਰ ਨਹੀਂ ਲੱਗੀ ਹੋਈ ਹੈ। ਆ ਬੱਚੀ ਦੇਖੋ।
ਸੌਂਕਣ ਨੂੰ ਵੀ ਗੱਲ ਨੂੰ ਲਾ ਲਿਆ, ਸੌਂਕਣ ਦੀਆਂ ਧੀਆਂ ਵੀ ਗੱਲ ਨੂੰ ਲਾ।
ਜੀ ਬੱਚਾ ਵਿਆਹ ਕਰਾਇਆ ਨੇ, ਉਹਨਾਂ ਨਾਲ ਵੀ ਜੱਫੀਆਂ ਤੁਸੀਂ ਵੀਡੀਓ 'ਚ ਦੇਖੋਗੇ ਪਾਲੀਆਂ।
ਹੈਂ ਪਰ
ਦੋ ਤਿੰਨ ਉਂਗਲਾਂ ਲਾਉਂਦੇ ਇਹਨਾਂ ਦੇ ਪਰਚਾ ਨਾਲ ਦਿਓ। ਸਾਰਾ ਇੱਕ ਪਿਓ ਹੈ, ਇੱਕ ਤਾਏ ਦਾ ਮੁੰਡਾ, ਇਹੀ ਨਹੀਂ ਘਰ ਵਸਣ ਦਿੰਦੇ ਇਹਨਾਂ ਦਾ।
ਇਹੋ ਹੀ ਉਂਗਲਾਂ ਲਾਈ ਜਾਂਦੇ ਆ।
ਦੋ ਜਾਣੇ ਨਹੀਂ ਘਰ ਵਸਣ ਦਿੰਦੇ।
ਤੁਸੀਂ ਆਹ ਦੇਖੋ ਵੀ ਯਾਰ, ਅੱਛਾ ਹੋਰ ਹੋ ਗਿਆ।
ਭਾਈ ਸਾਹਿਬ, ਮੈਨੂੰ ਲੱਗਦਾ ਵੀ ਇਹ ਮੁੰਡੇ ਦਾ ਕੋਈ ਭੈਣ ਹੈ ਨਹੀਂਗੀ।
ਨਹੀਂ ਨਹੀਂ ਹੈਗੀ।
ਇਹਨੂੰ ਨਾ ਇਹਦੇ ਪਿਓ ਨੂੰ ਦੁੱਖ ਹੈ ਵੀ ਧੀਆਂ ਭੈਣਾਂ ਦਾ ਦੁੱਖ ਕੀ ਹੁੰਦਾ।
ਕਹਿੰਦਾ ਪੋਤੀ ਛੱਡ ਦੋ, ਕੁੜੀ ਲੈ ਜਾਓ।
ਕੁੜੀ ਲੈ ਕਹਿਣ।
ਜਥੇਦਾਰ ਸਾਹਿਬ, ਉਹ ਚਵਾਰਾ ਸਾਹਮਣਾ ਖਾਲੀ ਪਿਆ, ਆਪਾਂ ਕੁੜੀ ਦਾ ਸਮਾਨ ਉੱਥੇ ਰੱਖਦੇ ਆਂ। ਜੇ ਤਾਂ ਇਹਨਾਂ 'ਚ ਜ਼ਰੂਰਤ ਹੋਈ ਮਾਰਨ ਦੀ, ਜਿਵੇਂ ਇਹ ਕਹਿੰਦੇ ਕੁਝ ਖਾ ਕੇ ਮਰ ਜੂ, ਆ ਕਰ ਦੂ, ਮੈਂ ਕਹਿਣਾ ਵੀ ਮੈਂ ਦਸ ਦਿਨ ਦਾ ਟਾਈਮ ਦਿੰਦਾ ਕੁੜੀ ਨੂੰ, ਕਰ ਦੇਣ ਜਿਹੜਾ ਕੁਝ ਕਰਦੇ ਆ। ਨਹੀਂ
ਯਾਰ ਮਾਰ ਦੇਣ ਸਾਡੀ ਕੁੜੀ ਨੂੰ ਚੱਕ ਕੇ ਲੈ ਜਾਂਗੇ।
ਕੁੜੀ ਦੀ ਜ਼ਿੰਮੇਵਾਰੀ ਸਾਡੀ ਦੀ ਸਾਡੀ ਆ, ਅਸੀਂ ਉੱਥੇ ਉਹ
ਕੋਰਟ ਦੇ ਆਰਡਰ ਆ, ਪ੍ਰਸ਼ਾਸਨ ਨੂੰ ਚੈਲੰਜ ਨਹੀਂ ਕਰ ਸਕਦਾ।
ਕੋਰਟ ਆਹ ਹਾਲਾਤ ਨੇ, ਦੇਖ ਸਕਦੇ ਹੋ ਵੀ, ਆਹ ਦੇਖ ਸਕਦੇ ਹੋ ਵੀ ਸੋਹਣਾ ਪਰਿਵਾਰ ਯਾਰ, ਦੇਖ ਲਓ ਹੈ ਕੀ ਯਾਰ ਕਿੱਧਰ ਨੂੰ ਦੁਨੀਆ ਜਾ ਰਹੀ ਹੈ। ਐਂ ਲਾ ਲਓ ਸਾਨੂੰ ਤਾਂ ਐਂ ਲੱਗਦਾ ਹੈਗਾ ਜਿੱਦਾਂ ਦੇ ਬਾਬਿਆਂ ਨਾਲ ਆਹ ਧੀਆਂ ਵਸਾਉਣ ਚੱਲਿਆ, ਸਾਨੂੰ ਤਾਂ ਇਹ ਲੱਗ ਰਿਹਾ ਸਾਰਾ ਹੀ ਪੰਜਾਬ ਹੋ ਗਿਆ ਯਾਰ। ਜਿੱਥੇ ਜਾਂਦੇ ਇਹੀ ਹਾਲਾਤ, ਜਿੱਥੇ ਜਾਂਦੇ ਇਹੀ ਹਾਲਾਤ, ਇੰਨੇ ਮਾੜੇ ਹਾਲਾਤ ਯਾਰ ਪੰਜਾਬ ਦੇ।
ਸਰ ਕੁੜੀ ਇੱਥੇ ਹੀ ਰਹੂ, ਆਪਾਂ ਚੱਲਦੇ
ਦੋ ਚਾਰ ਬੰਦੇ ਆਉਣਗੇ ਸਰ, ਬਾਕੀ ਇੱਥੇ ਹੀ ਆ ਜੀ। ਦੋ ਚਾਰ ਹੀ ਆਉਣਗੇ, ਬਾਕੀ ਸਾਰੇ ਇੱਥੇ ਹੀ ਰਹਾਂਗੇ।
ਰਹੋ।
ਕੁੜੀ ਨੂੰ ਇੱਥੇ ਛੱਡ ਕੇ ਜਾਓ।
ਕੁੜੀ ਦਾ ਹੱਕ ਨਹੀਂ ਬਣਦਾ ਜਾਣ ਦਾ।
ਦੇਖ ਸਕਦੇ ਹੋ ਵੀ।
ਕੋਈ ਗੱਲ ਨਹੀਂ, ਅਸੀਂ ਕਹਿ ਰਹੇ ਅਸੀਂ ਹੋਰ ਕੰਮ ਜਾਣਾ, ਕੋਈ ਗੱਲ ਦੀਨਾ ਸਾਹਿਬ, ਦੀਨਾ ਸਾਹਿਬ
ਸਰ ਕਿਹੜੀ ਚੌਂਕੀ ਆਉਣਾ ਜੀ? ਆ ਗਏ ਸਰ।
ਸਰ ਜੀ ਮਾੜਾ ਇੱਕ ਮਿੰਟ, ਕੀ ਬਣਿਆ ਸਰ ਜੀ?
ਕੁਛ ਨਹੀਂ ਬਣਿਆ ਹਜੇ। ਇਹਨਾਂ ਨੂੰ ਇਹ ਸਰਕਾਰੀ ਆਰਡਰ ਸੀਗਾ ਜਿਹੜਾ ਹਜੇ ਇਹਨਾਂ ਨੂੰ ਲੱਗਦਾ ਵੀ ਕੋਈ ਇਸ਼ੂ ਆ, ਕਹਿੰਦੇ ਵੀ ਕੁੜੀ ਨੂੰ ਕੁਛ ਕਰਨਾ ਲਵੇ, ਕੁੜੀ ਕੋਈ ਦਿੱਕਤ ਆ ਕੁੜੀ ਨੂੰ, ਹੋ ਸਕਦਾ ਕੁੜੀ ਰਾਤ ਨੂੰ ਕੁਛ ਨਾ ਕਰ ਲੇ, ਜਾਂ ਅਗਲੇ ਨੂੰ ਡਰ ਆ, ਉਹ ਕਹਿੰਦੇ ਲਿਖ ਕੇ ਦੇ ਦੇਣਾ ਅਸੀਂ ਰੱਖ ਲਾਂਗੇ।
ਠੀਕ ਹੈ,
ਹੁਣ ਸਾਨੂੰ ਥੋੜੀ ਸਾਨੂੰ ਟਾਈਮ ਕਾਫੀ ਦੋ ਢਾਈ ਤਿੰਨ ਘੰਟੇ ਹੋ ਗਏ, ਸਾਨੂੰ ਕੋਈ ਐਮਰਜੈਂਸੀ ਕਿਸੇ ਮੈਟਰ 'ਚ ਬੱਚੇ ਦੀ ਕਿਸੇ ਡੈਥ ਹੋ ਗਈ ਆ, ਹਸਪੀਟਲ ਉੱਥੇ ਮੌਕੇ ਜਾਣਾ, ਉੱਥੇ ਬਹਿ ਕੇ ਆਪਾਂ ਨਾਲੇ ਕੋਰਟ ਦੇ ਆਰਡਰ ਪੜ੍ਹ ਲੈਂਦੇ ਆ, ਨਾਲੇ ਐਜ਼ ਵੈਲ ਐਜ਼ ਤੁਹਾਡੀ ਗੱਲ ਸੁਣ ਲੈਂਦੇ ਆ।
ਠੀਕ ਹੈ,
ਜੇ ਕਿਸੇ ਮੁੱਦੇ ਤੇ ਪਹੁੰਚੂਗੀ ਠੀਕ ਆ, ਨਹੀਂ ਕੁੜੀ ਆਪਦੇ ਘਰੇ ਰਹੂਗੀ ਕੋਰਟ ਦੇ ਆਰਡਰ ਦੇ ਹਿਸਾਬ ਨਾਲ।
ਠੀਕ ਹੈ, ਧੰਨਵਾਦ। ਹਾਂਜੀ
ਖਾਲਸਾ ਜੀ, ਆਪਾਂ ਦੇਖੋ ਆਪਾਂ ਨਾ
ਤੇ ਦੇਖ ਸਕਦੇ ਹੋ ਵੀ ਹੁਣ ਕਿਵੇਂ ਲਗਾਏ ਨੇ ਥਾਣੇ?
ਮੈਂ ਦੱਸਦਾ, ਮੈਂ ਦੱਸਦਾ ਐਸਐਚਓ ਧੀ ਦੇ ਇਹਦਾ ਥਾਣੇ 'ਚ ਨਿਬੜਦੀ ਆ ਨਿਬੜਦੀ ਆ, ਨਹੀਂ ਤਾਂ ਨਾ ਕੁੜੀ ਉਰੇ ਵਸਾ ਦੇ।
ਪਤਾ ਨਹੀਂ ਕਾਹਦੇ
ਹੋ ਜਾਵੇ ਸੀਤਾ ਸਿੰਘਾਂ ਦੇ ਮਨ ਨੂੰ ਭਾਵੇ।
ਦੇਖ ਸਕਦੇ ਹੋ ਦੋਸਤੋ, ਸਹੁਰੇ ਤੇ ਇਹਨਾਂ ਦੇ ਪਤੀ ਨੂੰ ਜੋ ਮੰਨ ਨਹੀਂ ਰਹੇ ਤੇ ਕੋਰਟ ਦੇ ਆਰਡਰ ਨੂੰ ਵੀ ਨਹੀਂ ਮੰਨਿਆ। ਐਸਐਚਓ ਸਾਹਿਬ ਵੀ ਆ ਕੇ ਬਾਗੇ ਬਹੁਤ ਢਾਈ ਘੰਟੇ ਲਾਗੇ, ਫੌਜਾਂ ਵੀ ਆਈਆਂ ਹੋਈਆਂ ਨੇ, ਪੰਚਾਇਤਾਂ ਵੀ ਨੇ ਨਗਰ ਦੀਆਂ, ਪਿੰਡ ਖਾਈ ਖੜਿਆ। ਹੁਣ ਪਰਿਵਾਰ ਸਮਾਨ ਹੈ ਜਿਹੜਾ ਲੜਕੀ ਦਾ ਰੱਖਣ ਜਾ ਰਿਹਾ, ਲੜਕੀ ਖੜੀ ਹੈਗੀ ਬੇਟੀਆਂ ਨਾਲ, ਉਹਨੇ ਦੂਜਾ ਵਿਆਹ ਵੀ ਕਰਵਾ ਲਿਆ, ਇਕੱਠੇ ਵੀ ਕਰਤੇ ਸੀ, ਪਰ ਹੁਣ ਥਾਣੇ 'ਚ ਵੀ ਬੁਲਾਈਆਂ ਨੇ ਦੋਏ ਤਰ੍ਹਾਂ ਤਿੰਨੇ, ਤੇ ਬਾਕੀ ਪਰਿਵਾਰ ਹੁਣ ਕਹਿੰਦੇ ਵੀ ਕੁੜੀ ਨੂੰ ਇੱਥੇ ਹੀ ਛੱਡ ਕੇ ਜਾਵਾਂਗੇ। ਕਿਉਂ ਜੀ?
ਇੱਥੇ ਛੱਡ ਕੇ ਜਾਵਾਂਗੇ ਜੀ।
ਕੁੜੀ ਇੱਥੇ ਕੋਰਟ ਦੇ ਆਰਡਰ ਨੇ ਜੀ, ਕੋਰਟ ਦੇ ਆਰਡਰਾਂ ਮੁਤਾਬਕ ਕੁੜੀ ਇੱਥੇ ਹੀ ਬਸੂ।
ਬਸੂ, ਕੁੜੀ ਇੱਥੇ ਹੀ ਰਹੂ, ਕੁੜੀ ਇੱਥੇ
ਆ ਸਮਾਨ ਹੈ ਜਿਹੜਾ ਸਮਾਨ ਲੈ ਕੇ ਰੱਖ ਜਾ ਰਹੇ ਹੋ?
ਸਮਾਨ ਕੁੜੀ ਦਾ ਸਮਾਨ ਹੈ, ਕੁੜੀ ਨੂੰ ਇੱਥੇ ਵਸਾ ਕੇ ਜਾਵਾਂਗੇ।
ਦੇਖ ਸਕਦੇ ਹੋ ਤਸਵੀਰਾਂ ਵੇਖ ਰਹੇ ਹੋ ਤੁਸੀਂ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਕੇ ਜਾਵਾਂਗੇ ਜੀ ਕੁੜੀ ਨੂੰ।
ਆਹ ਬੱਚੀ ਹੈ ਜੀ ਫੁੱਲਾਂ ਵਰਗੀ, ਆਪਾਂ ਕਹਿੰਦੇ ਪਰਿਵਾਰ ਬੱਚੇ। ਅੱਜ ਕੱਲ੍ਹ ਕੀ ਹੋ ਰਿਹਾ ਪੰਜਾਬ ਨੂੰ ਸਾਡੇ ਨੂੰ, ਕਿੱਡੀ ਵੱਡੀ ਨਜ਼ਰ ਲੱਗੀ ਜੇ ਕਹਿ ਦਈਏ। ਤੇ ਇਸ ਤਰ੍ਹਾਂ ਦੇ ਨਾਲ ਤਸਵੀਰਾਂ ਨੇ ਜੀ ਜਿਹੜੀਆਂ, ਸਮਾਨ ਹੈ ਜਿਹੜਾ ਜੋ ਵੀ ਸਮਾਨ ਹੈ।
ਵੀਡੀਓ ਲੈ ਕੋਈ ਬਾਅਦ ਚੋਂ ਚੱਕ ਲਓ, ਪਹਿਲਾਂ ਵੀਡੀਓ ਲੈ ਲਓ ਮਾੜੀ ਜਿਹੀ। ਬਾਅਦ ਚੋਂ ਚੱਕ ਲਓ।
ਫੜ ਜਾ ਬਾਈ।
ਆਹ ਕਮਰੇ ਦੇ ਵਿੱਚ ਸਮਾਨ ਕਿਉਂ ਭਾਈ, ਇਹ ਇਹ ਕਮਰਾ ਤੁਹਾਡਾ?
ਹਾਂਜੀ।
ਠੀਕ ਸਕਦਾ ਜੀ। ਮਾਵਾਂ ਧੀਆਂ ਇੱਥੇ ਰਹਿਣਗੀਆਂ। ਚੰਨਣਵਾਲ ਤੋਂ ਖਾਈ ਪਿੰਡ ਵਿਆਹੀ ਸੀ। ਬਣਾ ਲੈਣਗੇ ਸਾਰਾ, ਕਰ ਲੈਣਗੇ ਤਿਆਰ, ਸਿਲੰਡਰ ਸਿਲੰਡਰ ਆ ਜਾਊਗਾ ਹੁਣ ਤਾਂ।
ਸਾਡੀ ਮਰੂ, ਕੋਈ ਗੱਲ ਨਹੀਂ, ਲੈ ਜਾਗੇ ਚੱਕ ਕੇ। ਚਲੋ ਭਾਈ, ਹੁਣ ਆਪਾਂ ਨੂੰ ਚੌਂਕੀ ਬੁਲਾ, ਆਪਾਂ ਚੌਂਕੀ।
ਸਤਿ ਸ੍ਰੀ ਅਕਾਲ ਦੋਸਤੋ, ਜੋ ਮਸਲਾ ਸੀਗਾ ਤੁਸੀਂ KHOJ Khabar ਦੇ ਉੱਤੇ ਦੇਖ ਰਹੇ ਹੋ, ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਜੋ ਮਸਲਾ ਸੀਗਾ ਕਿ ਜ਼ਿਲ੍ਹਾ ਮੋਗੇ ਦੇ ਵਿੱਚ ਬਾਬਾ ਜੀ ਅੱਜ ਜਥੇਦਾਰ ਸਾਹਿਬ ਜੋ ਧੀਆਂ ਦੇ ਘਰ ਵਸਾਉਂਦੇ ਨੇ, ਸਾਹਮਣੇ ਸਾਰੀ ਜਥੇਬੰਦੀ ਖੜੀ ਹੈਗੀ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ ਵੀ ਕੀ ਬਣਿਆ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਬਣਿਆ ਜੀ ਬਾਬਾ ਜੀ?
ਗੁਰੂ ਦੀ ਕਿਰਪਾ ਹੋਈ ਆ, ਜਿਵੇਂ ਹਰ ਇੱਕ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਧੀ ਦਾ ਘਰ ਵਸਾਇਆ।
ਠੀਕ ਹੈ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਇੱਥੇ ਜ਼ੋਰ ਬੜਾ ਲੱਗਿਆ ਸੀ। ਧੰਨਵਾਦ ਕਰਦੇ ਹਾਂ ਸਾਡੇ ਵਕੀਲ ਸਾਹਿਬ ਦਾ ਵੀ ਤੇ ਸਾਡੇ ਐਸਐਚਓ ਸਾਹਿਬ ਦਾ ਵੀ, ਜਿਹਨੇ ਦੇਖਭਾਲ ਨਾਲ ਮਤਲਬ ਜਮਾ ਐਂਡ ਤੇ ਆ ਕੇ ਫਿਰ ਛੇਕੜ ਨੂੰ। ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਵੀ ਮੈਨੂੰ ਕਹਿਣਾ ਪਊਗਾ, ਪਰ ਉਹ ਮੁੰਡਾ ਤਾਂ ਨਰਮ ਹੈ, ਜਿਹੜਾ ਉਹਦਾ ਪਿਓ ਹੈ ਕਿ ਨਾ, ਹਾਲੇ ਵੀ ਲਿਖਣ ਵੇਲੇ ਵੀ ਉਹ ਕੁਛ ਹੋਰ ਕੁਛ ਝਾਕ ਰਿਹਾ ਸੀ। ਪਰ ਅਸੀਂ ਇਹ ਘਰ ਵਸਾਉਂਦੇ ਰਹਾਂਗੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਮਾਤਾ ਜੀ, ਫਿਰ ਬਿਠਾਤੀ ਕੁੜੀ?
ਹਾਂਜੀ, ਬਿਠਾਤੀ, ਚੜ੍ਹਦੀ ਕਲਾ ਦੇ ਵਿੱਚ ਫੈਸਲਾ ਹੋ ਗਿਆ ਵਾ। ਐਸਐਚਓ ਸਾਹਿਬ ਨੇ ਵੀ ਸਾਥ ਦਿੱਤਾ ਪੂਰਾ ਸਾਡਾ, ਬਾਕੀ ਵਕੀਲ ਸਾਹਿਬ ਵੀ ਨਾਲ ਸੀ, ਇਹਨਾਂ ਨੇ ਵੀ ਸਾਥ ਦਿੱਤਾ ਸਾਡਾ।
ਪੰਚਾਇਤਾਂ ਨੇ ਵੀ।
ਸਾਰੇ ਪੰਚਾਇਤਾਂ ਵੀ ਜਿਹੜੀਆਂ ਪਿੰਡ ਦੀਆਂ ਸੌ ਕੁੜੀ ਦੇ ਸਹੁਰੇ ਦੇ ਪੰਚਾ- ਪਿੰਡ ਦੀਆਂ ਸ- ਪੰਚਾਇਤਾਂ ਸੀ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਉਹਨਾਂ ਦੇ ਸਾਥ ਦੇ ਕੇ ਫਿਰ ਆਪਾਂ ਉੱਥੇ ਕੁੜੀ ਛੱਡ ਆਏ ਅੱਜ ਥਾਣੇ ਦੇ ਵਿੱਚ ਹੀ। ਥਾਣੇ 'ਚ ਵੀ ਸਾਡੀ ਇਹੋ ਨਿਬੜ ਗਈ ਹੈ ਸਾਡੇ ਨਾਲ।
ਰਾਜੀ ਬੰਦਾ ਹੋ ਗਿਆ।
ਰਾਜੀ ਬੰਦਾ ਹੋ ਗਿਆ ਚੜ੍ਹਦੀ ਕਲਾ ਦੇ ਵਿੱਚ।
ਚੜ੍ਹਦੀ ਕਲਾ। ਅ, ਮੌ- ਮੌਜੂਦਾ ਐਡਵੋਕੇਟ ਆ ਜੀ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਜੀ?
ਬਰਨਾਲਾ ਜੀ।
ਬਰਨਾਲੇ ਤੋਂ। ਸ਼ੁਭ ਨਾਮ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਸੌਣ ਜੀ।
ਪਰਮਜੀਤ ਸਿੰਘ ਮਸੌਨ ਐਡਵੋਕੇਟ ਸਾਹਿਬ, ਬਹੁਤ ਵਧੀਆ ਇਹਨਾਂ ਨੇ ਤਰੀਕੇ ਨਾਲ ਜ਼ੋਰ ਵੀ ਲਾਇਆ, ਕਾਨੂੰਨੀ ਤੌਰ ਤੇ ਵੀ ਯਾਨੀ ਕਿ ਇਹ ਦੱਸਣ ਚ ਕਾਮਯਾਬ ਪੂਰਾ ਸਾਰਿਆਂ ਨੂੰ, ਸਾਨੂੰ ਵੀ ਇਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਅੱਜ। ਹਾਂਜੀ, ਤੇ ਫਿਰ ਕਿੱਦਾਂ ਦਾ ਹੋਇਆ ਜੀ ਅੱਜ?
ਅਕਾਲ ਪੁਰਖ ਦੀ ਮਿਹਰ ਹੋਈ ਹੈ ਜੀ, ਕਿਉਂਕਿ ਸਾਰੀ ਸੰਗਤ, ਸਾਰੀ ਪੰਚਾਇਤ ਜਿਹੜੀ ਹੈਗੀ ਆ ਕੁੜੀ ਨੂੰ ਵਸਾਉਣ ਵਾਸਤੇ ਆਏ ਸੀ ਤੇ ਵਸਾ ਕੇ ਹੀ ਤੁਰ ਰਹੇ ਹਾਂ ਅਸੀਂ। ਅਸੀਂ ਤਾਂ ਇਹ ਕਹਿਣਾ ਵੀ ਅਕਾਲ ਪੁਰਖ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਅਸੀਂ, ਜਿਹੜੀ ਸਾਡੀ ਬੇਟੀ ਬਣਾ ਕੇ ਅਸੀਂ ਲੈ ਕੇ ਆਏ ਸੀ ਵਸਾਉਣ ਵਾਸਤੇ, ਉਹ ਆਪਦੇ ਘਰ ਵਸ ਰਹੀ ਹੈ, ਅਸੀਂ ਛੱਡ ਕੇ ਜਾ ਰਹੇ ਹਾਂ। ਤੇ ਮੇਰਾ ਦੋਸਤ ਜਿਹੜਾ ਹੈਗਾ ਅਨਵਰ ਅਲੀ, ਇਹ ਚੜ੍ਹਦੀ ਕਲਾ 'ਚ ਰਹੇ, ਜਿਹਦੀ ਭੈਣ ਹੈ, ਇਹ ਖੁਸ਼ ਰਹੇ, ਟੈਨਸ਼ਨ 'ਚ ਬਹੁਤ ਸੀਗਾ ਇਹ।
ਇਹਨਾਂ ਦੀ ਸਿਸਟਰ ਹੈ?
ਇਹਨਾਂ ਦੀ।
ਕੀ ਨਾਮ ਹੈ ਸਿਸਟਰ ਦਾ?
ਸੁਖਵਿੰਦਰ ਬੀਬੀ।
ਸੁਖਵਿੰਦਰ ਬੀਬੀ ਜੀ, ਅੱਜ ਦੇਖ ਸਕਦੇ ਹੋ ਬੱਚੀ ਸੀ ਕੋਲੇ ਉਹਨਾਂ ਦੇ।
ਦਸ ਸਾਲਾਂ ਤੋਂ ਇਸ ਦਿਨ ਦੀ ਅਸੀਂ ਵੇਟ ਕਰ ਰਹੇ ਸੀ, ਪਰ ਅੱਜ ਸਾਰੀ ਸੰਗਤ ਨੇ ਮਿਲ ਕੇ, ਜਿਵੇਂ ਆਪਾਂ ਕਹਿ ਦਈਏ ਵੀ ਸਵੇਰ ਦਾ ਪਾਣੀ ਦਾ ਘੁੱਟ ਨਹੀਂ ਪੀਤਾ, ਤੇ ਅੱਜ ਆਪਾਂ ਮੋਰਚਾ ਜਿੱਤਣ ਦੇ ਵਿੱਚ ਫਤਿਹ ਕਰ ਲਈ ਆ, ਮੋਰਚਾ ਜਿੱਤ ਲਿਆ। ਸਾਰੇ ਆਪਾਂ ਜਥੇਦਾਰ ਸਾਹਿਬ ਦੀ ਸਹਿਯੋਗ ਦੇ
ਤੇ ਪੰਚਾਇਤ ਵਿੱਚ ਸਹਿਮਤ ਹੋ ਗਈ ਹੈ ਜੀ ਪਿੰਡ ਦੀ?
ਪੰਚਾਇਤਾਂ ਦੋਨੇ ਪੰਚਾਇਤਾਂ ਸਹਿਮਤ ਹੋਈਆਂ ਨੇ ਜੀ, ਦੋਨੇ ਪੰਚਾਇਤਾਂ ਸਹਿਮਤ ਹੋ ਕੇ ਨਾਲ ਐਸਐਚਓ ਸਾਹਿਬ ਨੇ ਸਾਡਾ ਪੂਰਾ ਸਾਥ ਦਿੱਤਾ ਹੈਗਾ।
ਤੇ ਰਾਜੀਨਾਮਾ ਲਿਖ ਲਿਆ ਹੈਗਾ ਤੇ ਕੁੜੀ ਤੇ ਉਹਦੀ ਬੇਟੀ ਜਿਹੜੀ ਹੈਗੀ ਆ ਸੁੱਖ ਸੰਦੀ ਆਪਦੇ ਘਰੇ ਵਸ ਰਹੀ ਹੈ।
ਠੀਕ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਬਹੁਤ ਵੱਡੀ ਇੱਕ ਅੱਜ ਭਾਈਚਾਰਕ ਮਿਸਾਲ ਵੀ ਕਾਇਮ ਹੋਈ ਆ। ਇਹ ਜਿਹੜੇ ਆਪਣੇ ਪੰਥਕ ਅ, ਜਥੇਦਾਰ ਸਾਹਿਬ ਆਏ ਨੇ ਆਪਣੇ, ਨਾ ਇਹਨਾਂ ਨੇ ਕੋਈ ਜਾਤ ਦੇਖਦੇ ਆ, ਨਾ ਕੋਈ ਧਰਮ ਤੇ ਨਾ ਕੋਈ ਲਾਲਚ। ਇੱਕ ਇਨਸਾਨੀਅਤ ਤੌਰ ਤੇ ਸਾਡੇ ਨਾਲ ਖੜੇ ਆ ਇਹ। ਇਹ ਕੋਈ ਧਰਮ ਨਹੀਂ ਦੇਖਦੇ ਹੈਗੇ, ਕੁਝ ਨਹੀਂ ਦੇਖਦੇ ਹੈਗੇ, ਇਨਸਾਨੀਅਤ ਤੇ ਸੱਚਾਈ ਦੇਖਦੇ ਆ ਇਹ।
ਅੱਖਾਂ ਮੀਚ ਕੇ ਬਾਬਿਆਂ ਲਵੇ ਆ ਸਕਦੇ ਆ।
ਜਿਹਨੂੰ ਵੀ ਕੋਈ ਇਦਾਂ ਦਾ ਕੋਈ ਪ੍ਰੋਬਲਮ ਆਉਂਦੀ ਆ, ਆਪਣੇ ਜਥੇਦਾਰ ਸਾਹਿਬ ਨਾਲ ਸੰਪਰਕ ਕਰੋ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸੀਤਾ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।